ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, Farmer experiment ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਵੀ ਜਿਹੜੇ ਆਪਣੇ ਝੋਨੇ ਦੇ ਝਾੜ ਘਟਣ ਦੇ ਕੀ ਕਾਰਨ ਨੇਗੇ। ਕੁਝ ਕਿਹਾ ਜਾ ਰਿਹਾ ਹੈਗਾ ਵੀ ਜਿਹੜੀ ਤੁਸੀਂ ਝੋਨੇ ਦੀ ਲਵਾਈ ਹੈਗੀ ਉਹ ਅਗੇਤੀ ਕਰ ਲਈ, ਜਾਂ ਕੁਝ farmer ਕਹਿ ਰਹੇ ਨੇਗੇ ਵੀ ਜਿਹੜੀਆਂ ਆਪਣੀਆਂ ਜ਼ਮੀਨਾਂ ਨੇਗੀਆਂ ਉਹਨਾਂ ਦੀ ਜਿਹੜੀ ਉਪਜਾਊ ਸ਼ਕਤੀ ਹੈ ਉਹ ਘਟ ਗਈ, ਇਸ ਕਰਕੇ ਫਸਲਾਂ ਦਾ ਜਿਹੜਾ ਝਾੜ ਆ ਉਹ ਇਸ ਸਾਲ ਘੱਟ ਹੋਇਆਗਾ। ਪਰ ਤੁਸੀਂ ਇੱਕ ਗੱਲ ਨੋਟਿਸ ਕਰਨ ਨੋਟਿਸ ਕਰੀ ਹੋਣੀ ਵੀ ਜਿਹੜੇ ਆਪਣੇ ਬਜ਼ੁਰਗ ਤੇਗੇ ਉਹ ਇੱਕ ਗੱਲ ਕਹਿੰਦੇ ਹੁੰਦੇ ਵੀ ਜਿਸ ਸਾਲ ਫਸਲ ਦਾ ਝਾੜ ਘੱਟ ਆਉਂਦਾ ਸੀਗਾ ਵੀ ਇਸ ਸਾਲ ਤਾਂ ਫਸਲ ਨੂੰ ਚਾਨਣੀ ਮਾਰ ਗਈ, ਵੀ ਇਸ ਕਰਕੇ ਫਸਲਾਂ ਦਾ ਝਾੜ ਘਟ ਗਿਆ। ਉਹਨਾਂ ਨੇ ਆਪਦੇ ਐਕਸਪੀਰੀਅੰਸ ਦੇ ਵਿੱਚ ਇਹ ਮਹਿਸੂਸ ਕੀਤਾ ਵੀ ਫਸਲ ਨੂੰ ਚਾਨਣੀ ਨਾਲ ਫਸਲ ਦਾ ਜਿਹੜਾ ਝਾੜ ਹੈਗਾ ਉਹ ਘਟਦਾ ਗਾ। ਉਹਨਾਂ ਨੇ ਆਪਦੇ ਐਕਸਪੀਰੀਅੰਸ ਦੇ ਵਿੱਚ ਇਹ ਮਹਿਸੂਸ ਕੀਤਾ ਹੈਗਾ। ਤੇ ਹੁਣ ਆਪਾਂ ਦੇਖਦੇ ਹਾਂ ਵੀ ਜਿਹੜਾ ਇਹ ਫਸਲ ਦਾ ਝਾੜ ਹੈਗਾ ਇਹਦਾ ਬਿਜਲੀ ਲਸ਼ਕਣ ਨਾਲ ਇਹਦਾ ਕੀ ਸੰਬੰਧ ਹੈਗਾ। ਜਿਹੜੇ ਆਪਣੇ ਬਜ਼ੁਰਗ ਆਪਾਂ ਨੂੰ ਕਹਿੰਦੇ ਗੇ ਵੀ ਜਦੋਂ ਫਲਾਵਰਿੰਗ ਸਟੇਜ ਦੇ ਉੱਤੇ, ਜਦੋਂ ਫਸਲ ਨਿਸਾਰੇ ਦੇ ਉੱਤੇ ਹੋਵੇ, ਉਦੋਂ ਜੇਕਰ ਬਿਜਲੀ ਬਿਜਲੀ ਲਸ਼ਕਦੀ ਆ ਤਾਂ ਆਪਾਂ ਨੂੰ ਕਹਿੰਦੇ ਵੀ ਫਸਲ ਤੇ ਤਾਂ ਚਾਨਣੀ, ਐਤਕੀ ਤਾਂ ਫਸਲ ਨੂੰ ਚਾਨਣੀ ਮਾਰ ਗਈ, ਵੀ ਫਸਲ ਦਾ ਝਾੜ ਘਟ ਗਿਆ। ਵੀ ਇਹਦਾ ਫਸਲ ਦੇ ਝਾੜ ਨਾਲ ਇਸ ਬਿਜਲੀ ਲਸ਼ਕਣ ਦਾ ਕੀ ਸੰਬੰਧ ਹੈਗਾ। ਜਿਹੜੀ ਆਪਣੀ ਵਾਯੂਮੰਡਲ ਹੈਗੀ ਇਹਦੇ ਵਿੱਚ ਅਠੱਤਰ ਪਰਸੈਂਟ ਨਾਈਟ੍ਰੋਜਨ ਹੈ, ਜਿਹੜੀ ਕਿ ਗੈਸ ਦੇ ਰੂਪ ਦੇ ਵਿੱਚ, ਇਹ ਨਾਈਟ੍ਰੋਜਨ ਜਿਹੜੀ ਗੈਸ ਦੇ ਰੂਪ ਦੇ ਵਿੱਚ ਹੈਗੀ। ਜਦੋਂ ਬਿਜਲੀ ਲਸ਼ਕਦੀ ਹੈਗੀ ਉਸ ਸਮੇਂ ਇਹ ਨਾਈਟ੍ਰੋਜਨ ਗੈਸ ਹੈ ਜਿਹੜੀ ਇਹ ਨਾਈਟ੍ਰੇਟ ਦੇ ਵਿੱਚ ਬਦਲ ਜਾਂਦੀ ਹੈਗੀ ਤੇ ਬਾਰਿਸ਼ ਦੀਆਂ ਬੂੰਦਾਂ ਦੇ ਨਾਲ ਇਹ ਆਪਣੀ ਫਸਲ ਦੇ ਵਿੱਚ ਸਪਲਾਈ ਹੋ ਜਾਂਦੀ ਹੈਗੀ। ਜਦੋਂ ਇਹ ਫਸਲ ਦੇ ਉੱਪਰ ਫਲਾਵਰਿੰਗ ਸਟੇਜ ਹੈਗੀ ਤੇ ਉੱਪਰੋਂ ਬਿਜਲੀ ਲਸ਼ਕ ਰਹੀ ਹੈ, ਬਿਜਲੀ ਲਸ਼ਕਣ ਨਾਲ ਪਾਣੀ ਦੀਆਂ ਬੂੰਦਾਂ ਨਾਲ ਨਾਈਟ੍ਰੋਜਨ ਆ ਜਿਹੜਾ ਫਲਾਵਰਿੰਗ ਸਟੇਜ ਦੇ ਵਿੱਚ ਚਲਾ ਗਿਆ, ਕਿਉਂਕਿ ਆਪਾਂ ਨੂੰ ਜਦੋਂ ਨਾਈ ਫਲਾਵਰਿੰਗ ਸਟੇਜ ਦੇ ਵਿੱਚ ਨਾਈਟ੍ਰੋਜਨ ਜਾਊਗਾ ਉਸ ਸਮੇਂ ਫਲਾਵਰਿੰਗ ਡਰੋਪਿੰਗ ਵੀ ਫਲਾਵਰ ਡਰੋਪਿੰਗ ਵੀ ਕਰੂਗਾ ਤੇ ਆਪਣਾ ਦਾਣਿਆਂ ਦਾ weight ਆ ਜਿਹੜਾ ਉਹ ਵੀ ਘਟੂਗਾ ਜਦੋਂ ਫਲਾਵਰਿੰਗ ਸਟੇਜ ਦੇ ਵਿੱਚ ਨਾਈਟ੍ਰੋਜਨ ਜਾਊਗਾ। ਇਸ ਕਰਕੇ ਇਹ ਜਿਹੜਾ ਆਪਣਾ ਝਾੜ ਹੈਗਾ ਇਹ ਫਲਾਵਰਿੰਗ ਸਟੇਜ ਦੇ ਵਿੱਚ ਕੁਦਰਤੀ ਤੌਰ ਤੇ ਨਾਈਟ੍ਰੋਜਨ ਗਿਆ ਹੈਗਾ, ਇਸ ਕਰਕੇ ਆਪਣਾ ਇਹ ਝਾੜ ਘਟਿਆ ਹੈਗਾ। ਇੱਥੇ ਆਪਣੇ ਬਜ਼ੁਰਗਾਂ ਦੀ ਗੱਲ ਵੀ ਸਹੀ ਹੈਗੀ ਵੀ ਜਿਹੜਾ ਚਾਨਣੀ ਨਾਲ ਆ ਜਿਹੜਾ ਫਸਲਾਂ ਦਾ ਝਾੜ ਘਟਦਾ ਗਾ। ਫਲਾਵਰਿੰਗ ਸਟੇਜ ਦੇ ਵਿੱਚ ਜੇਕਰ ਬਿਜਲੀ ਲਸ਼ਕਦੀ ਹੈ ਤੇ ਬਾਰਿਸ਼ ਹੁੰਦੀ ਹੈਗੀ ਤਾਂ ਉਸ ਸਮੇਂ ਨਾਈਟ੍ਰੋਜਨ ਦੀ ਸਪਲਾਈ ਚਲੀ ਜਾਂਦੀ ਹੈਗੀ। ਕਿਉਂਕਿ ਅਸੀਂ ਨੇ ਪਹਿਲਾਂ ਨੌ ਜੂਨ ਨੂੰ ਵੀ ਟਰਾਂਸਪਲਾਂਟਿੰਗ ਕਰਕੇ ਮੰਨ ਲਾ ਫਸਲਾਂ ਦਾ ਇੱਕ ਸੌ ਦੋ ਮਣ ਦਾ ਅਸੀਂ ਨੇ ਝਾੜ ਪ੍ਰਤੀ ਏਕੜ ਦਾ ਲਿਆ ਗਾ ਤੇ ਇਸ ਸਾਲ ਅਸੀਂ ਨੇ ਗਿਆਰਾਂ ਬਾਰਾਂ ਜੂਨ ਦੀ ਜਿਹੜੀ ਸਾਡੀ ਟਰਾਂਸਪਲਾਂਟਿੰਗ ਦੀ ਗਈ ਤੇ ਸਾਡਾ ਜਿਹੜਾ ਝਾੜ ਹੈਗਾ ਉਹ ਸਤੱਤਰ ਤੋਂ ਅੱਸੀ ਮਣ ਦਾ ਸਾਡਾ ਝਾੜ ਆਇਆ ਗਾ। ਇਹੀ ਸੀਗਾ ਵੀ ਜਿਹੜਾ ਇਹਦਾ ਸੰਬੰਧ ਹੈਗਾ ਇਹਦਾ ਸੰਬੰਧ ਨਾਈਟ੍ਰੋਜਨ ਨਾਲ ਹੈਗਾ। ਫਲਾਵਰਿੰਗ ਸਟੇਜ ਦੇ ਵਿੱਚ ਕੁਦਰਤੀ ਤੌਰ ਤੇ ਨਾਈਟ੍ਰੋਜਨ ਚਲਿਆ ਗਿਆ, ਉਸ ਨਾਈਟ੍ਰੋਜਨ ਨੇ ਆਪਣਾ ਫਸਲਾਂ ਦਾ ਝਾੜ ਘਟਾਇਆ ਗਾ। ਤੇ ਆਪਣੇ ਬਜ਼ੁਰਗਾਂ ਦਾ ਮੰਨ ਲਓ ਇੰਨਾ ਐਕਸਪੀਰੀਅੰਸ ਹੈਗਾ ਉਹਨਾਂ ਦਾ, ਉਹਨਾਂ ਨੇ ਆਪਦੇ ਐਕਸਪੀਰੀਅੰਸ ਦੇ ਵਿੱਚ ਕਿਸੇ ਕਾਰਨ ਦਾ ਪਤਾ ਕਰਨਾ ਇਹ ਵੀ ਬਹੁਤ ਵੱਡੀ ਗੱਲ ਹੈਗੀ, ਕਿਉਂਕਿ ਉਸ ਸਮੇਂ ਉਹ ਅਨਪੜ੍ਹ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਆਪਦੇ ਐਕਸਪੀਰੀਅੰਸ ਦੇ ਵਿੱਚ ਕਿਸੇ ਫਸਲ ਦੇ ਝਾੜ ਘਟਣ ਨੂੰ ਮਹਿਸੂਸ ਕੀਤਾ ਵੀ ਇਹਦਾ ਕੀ ਕਾਰਨ ਹੋ ਸਕਦਾ। ਇਹ ਵੀ ਇੱਕ ਬਹੁਤ ਵੱਡੀ ਗੱਲ ਹੈ। ਜੇ ਆਪਾਂ ਕਿਸੇ ਚੀਜ਼ ਦੀ, ਮੰਨ ਲਓ ਕਿਸੇ ਫਸਲ ਦਾ ਝਾੜ ਘਟਦਾ ਹੈ, ਵੀ ਉਹਦਾ ਕੀ ਕਾਰਨ ਹੈ, ਜੇ ਆਪਾਂ ਉਹਦਾ ਪ੍ਰੋਪਰ ਕਾਰਨ ਪਤਾ ਕਰ ਲੈਂਦੇ ਹੈਗੇ ਤਾਂ ਇਹ ਵੀ ਬਹੁਤ ਵੱਡੀ ਗੱਲ ਹੈਗੀ। ਆਪਣੇ ਬਜ਼ੁਰਗਾਂ ਦਾ ਜਿਹੜਾ ਐਕਸਪੀਰੀਅੰਸ ਸੀਗਾ ਉਹ ਵੀ ਬਿਲਕੁਲ ਸਹੀ ਹੈ ਤੇ ਇਹਦਾ ਆਪਣੇ ਲਵੇ ਸਾਇੰਸ ਦੇ ਦੁਆਰਾ ਵੀ ਇਹਦਾ ਪ੍ਰੂਫ ਹੈਗਾ ਗਾ, ਕਿਉਂਕਿ ਉਹ ਬਿਜਲੀ ਲਸ਼ਕਣ ਨੂੰ ਇਹਦਾ ਕਾਰਨ ਮੰਨਦੇ ਸੀਗੇ, ਪਰ ਅਸਲ ਦੇ ਵਿੱਚ ਉਹ ਸੱਚਾਈ ਹੈ ਵੀ ਇਹਦੇ ਵਿੱਚ ਬਿਜਲੀ ਲਸ਼ਕਣ ਨਾਲ ਆਪਣੀ ਫਸਲ ਦੇ ਵਿੱਚ ਨਾਈਟ੍ਰੋਜਨ ਦੀ ਸਪਲਾਈ ਚਲੀ ਜਾਂਦੀ ਹੈਗੀ। ਫਲਾਵਰਿੰਗ ਸਟੇਜ ਦੇ ਵਿੱਚ ਜਦੋਂ ਨਾਈਟ੍ਰੋਜਨ ਦੀ ਸਪਲਾਈ ਜਾਊਗੀ ਤਾਂ ਜਿਹੜਾ ਝਾੜ ਹੈਗਾ ਉਹ ਲਾਜ਼ਮੀ ਘਟੂਗਾ। ਇਹੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਸੀਗੀ। ਜੇ ਵੀਡੀਓ ਵਧੀਆ ਲੱਗੇਗੀ ਤਾਂ ਇਹਨੂੰ ਲਾਈਕ ਕਰਿਓ ਤੇ ਆਪਾਂ ਨੂੰ ਸਪੋਰਟ ਕਰਨ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।